ਵਾਲੀ ਹਰ ਹਲਚਲ ਤੇ ਨਜ਼ਰ 24 ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਤਰਨਤਾਰਨ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼। ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਦੇ ਪਿੰਡ ਅੱਪਰ ਦਹਿਲਾ ਦੇ ਗੁਰਦੁਆਰਾ ਸਾਹਿਬ ਵਿਖੇ ਕਰਵਾਏ ਸਮਾਗਮ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਸ਼ਿਰਕਤ। ਪੰਜਾਬ ਸਰਕਾਰ ਨੇ ਹਾਊਸ ਤੇ ਪ੍ਰਾਪਰਟੀ ਟੈਕਸ ਨਾਲ ਜੁੜੀ ਵਨ ਟਾਈਮ ਸੈਟਲਮੈਂਟ ਸਕੀਮ ਦੀ ਸਮਾਂ ਸੀਮਾ 'ਚ ਕੀਤਾ ਵਾਧਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭੋਲੇ ਭਾਲੇ ਲੋਕਾਂ ਨੂੰ ਡਰਾ ਧਮਕਾ ਕੇ ਫਿਰੌਤੀ ਮੰਗਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਕੇ ਤਰਨਤਾਰਨ ਪੁਲਿਸ ਵੱਲੋਂ ਵੱਖ-ਵੱਖ ਕੇਸ ਦਰਜ ਕਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਐਸਪੀ ਤਰਨਤਾਰਨ ਅਜੇ ਰਾਜ ਸਿੰਘ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਮਾਣਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਇਹ ਬੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਆ ਤੇ ਜਿਹੜੇ ਸਾਡੇ ਡੀਆਈ ਸਾਹਿਬ ਰੇਂਜ ਨੇ ਸ਼੍ਰੀ ਹਰਮਨਵੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਦੀਪਕ ਪਾਰਕਰ ਜੀ ਵੱਲੋਂ ਵੀ ਜਿਹੜੇ ਇਹ ਮਾੜੇ ਅਨਸਰ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਧਮਕੀਆਂ ਦਿੰਦੇ ਨੇ ਤੇ ਇਹਨਾਂ ਨੂੰ ਟਰੇਸ ਕੀਤਾ ਜਾਵੇ। ਸਾਡੇ ਕੋਲ ਥੋੜੇ ਦਿਨ ਪਹਿਲਾਂ ਇੱਕ ਕੰਪਲੇਂਟ ਆਈ ਸੀਗੀ ਸਹਿਜਵੀਰ ਸਿੰਘ ਵੱਲੋਂ ਕਿ ਮੈਂ ਆਪਣੀ ਜ਼ਮੀਨ ਨਿਸ਼ਾਨ ਸਿੰਘ ਨੂੰ ਠੇਕੇ ਤੇ ਦਿੱਤੀ ਸੀਗੀ ਤੇ ਮੈਨੂੰ ਹੁਣ ਕਿਸੇ ਚੜ੍ਹਤ ਸਿੰਘ ਨਾਂ ਦੇ ਗੈਂਗਸਟਰ ਤੋਂ ਬਾਰ-ਬਾਰ ਧਮਕੀਆਂ ਆ ਰਹੀਆਂ ਕਿ ਜੇ ਉਸ ਤੋਂ ਤੂੰ ਆਪਣੀ ਜ਼ਮੀਨ ਵਾਪਸ ਛੁਡਾਈ ਤੇ ਤੇਰਾ ਕੋਈ ਨਾ ਕੋਈ ਗਲਤ ਹਰਕਤ ਦੇ ਨਾਲ ਕੰਮ ਕਰ ਦਿੱਤਾ ਜਾਊਗਾ, ਤੈਨੂੰ ਮਾਰ ਦਿੱਤਾ ਜਾਊਗਾ, ਮੋਟੇ ਜਿਹੇ ਕੰਮਾਂ ਦੇ ਵਿੱਚ ਉਹ ਉਹਨਾਂ ਨੇ ਕਿਹਾ ਸੀਗਾ। ਇਸੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਡੀਐਸਪੀ ਡੀ, ਸੀਆਈਏ ਇੰਚਾਰਜ ਨਾਲ ਟੈਕਨੀਕਲ ਸੈੱਲ ਤੇ ਐਸਪੀ ਸਿਟੀ ਤੇ ਪਰਮਜੀਤ ਸਿੰਘ ਬਿਰਦੀ ਜਿਹੜੇ ਐਸਐਚਓ ਝਬਾਲ ਨੇ, ਇਹਨਾਂ ਦੀ ਡਿਊਟੀ ਲਾਈ ਕਿ ਇਹਨਾਂ ਨੰਬਰਾਂ ਦੇ ਉੱਤੇ ਵਰਕ ਕਰਕੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ। ਇਹਨਾਂ ਨੇ ਇਹ ਬੜੀ ਵਧੀਆ ਇੱਕ ਉਪਲਬਧੀ ਪ੍ਰਾਪਤ ਕੀਤੀ ਹੈ ਜੀ। ਇਹਦੇ ਵਿੱਚ ਦੋ ਬੰਦੇ ਅਸੀਂ ਹੁਣ ਤੱਕ ਅਰੈਸਟ ਕੀਤੇ ਨੇ। ਇੱਕ ਨਿਸ਼ਾਨ ਸਿੰਘ ਜਿਹੜਾ ਪਹਿਲਾਂ ਇਹ ਜ਼ਮੀਨ ਦੇ ਉੱਪਰ ਠੇਕੇ ਤੇ ਵਾਹੁੰਦਾ ਸੀਗਾ ਤੇ ਉਹਦਾ ਇੱਕ ਸਾਥੀ ਆ ਗੁਰਸਾਹਿਬ ਸਿੰਘ। ਇਹਨੇ ਆਪਣੇ ਚਾਚੇ ਦੇ ਮੁੰਡੇ ਗੁਰਸਾਹਿਬ ਸਿੰਘ ਨੂੰ ਇਹ ਗੱਲ ਕਹੀ ਕਿ ਤੂੰ ਇਹਨੂੰ ਡਰਾ ਸਹਿਜਵੀਰ ਨੂੰ ਤੇ ਮੈਨੂੰ ਇਹ ਦੁਬਾਰਾ ਜ਼ਮੀਨ ਠੇਕੇ ਤੇ ਦੇ ਦੇਵੇ। ਤੇ ਨਿਸ਼ਾਨ ਸਿੰਘ ਦੇ ਕਹਿਣ ਦੇ ਉੱਤੇ ਗੁਰਸਾਹਿਬ ਸਿੰਘ ਨੇ ਇੱਕ ਵਰਚੁਅਲ ਨੰਬਰ ਚਲਾ ਕੇ ਉਹਨੂੰ ਧਮਕੀ ਦਿੱਤੀ ਕਿ ਮੈਂ ਚੜ੍ਹਤ ਸਿੰਘ ਗੈਂਗਸਟਰ ਬੋਲਦਾ ਆ, ਜਿਹੜੀ ਤੂੰ ਜ਼ਮੀਨ ਨਿਸ਼ਾਨ ਸਿੰਘ ਤੋਂ ਛਡਾਉਣੀ ਚਾਹੁੰਦਾ ਆ, ਜੇ ਤੂੰ ਉਸ ਤੋਂ ਜ਼ਮੀਨ ਛਡਾਈ ਜਾਂ ਉਹਨੂੰ ਠੇਕੇ ਤੇ ਵਾਪਸ ਨਾ ਦਿੱਤੀ ਤੇ ਤੈਨੂੰ ਮਾਰ ਦਿੱਤਾ ਜਾਊਗਾ। ਇਸੇ ਕਰਕੇ ਸਹਿਜਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ, ਉਹ ਤੇ ਵਰਕ ਕਰਦਿਆਂ ਟੈਕਨੀਕਲ ਸੈੱਲ ਦੀ ਮਦਦ ਦੇ ਨਾਲ ਇਸ ਕੇਸ ਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ, ਨਿਸ਼ਾਨ ਸਿੰਘ ਤੇ ਗੁਰਸਾਹਿਬ ਸਿੰਘ। ਉਹਦੇ ਕੋਲੋਂ ਜਿਹੜੇ ਫੋਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਉਹਨੂੰ ਰਿਕਵਰ ਕਰ ਲਿਆ ਗਿਆ ਆ ਤੇ ਹੁਣ ਉਹਦਾ ਪ੍ਰੋਟੈਕਸ਼ਨ ਵਾਰੰਟ ਲੈ ਕੇ ਅਗਲੀ ਕਾਰਵਾਈ ਅਮਲ 'ਚ ਲਿਆ। ਇਹਦੇ ਵਿੱਚ ਫਿਲਹਾਲ ਦੋ ਹੀ ਬੰਦੇ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਇਆ ਜੀ। ਹੁਣ ਜੇ ਅਗਲੀ ਪੁੱਛਗਿੱਛ ਕੋਈ ਬੰਦਾ ਸਾਹਮਣੇ ਆਇਆ ਤਾਂ ਉਹਦੇ ਬਾਰੇ ਦੱਸ ਦਿਓ।
ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਦੇ ਪਿੰਡ ਅੱਪਰ ਦਹਿਲਾ ਦੇ ਗੁਰਦੁਆਰਾ ਬਾਬਾ ਰਾਮ ਸਿੰਘ ਜੀ ਗਿੜਗੜਾ ਸਾਹਿਬ ਵਿਖੇ ਖੁਆਰ ਹੋਏ ਸਭ ਮਿਲੇਂਗੇ ਧਰਮ ਪ੍ਰਚਾਰ ਲਹਿਰ ਤਹਿਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾਂ ਗੁਰਿਆਈ ਦਿਵਸ ਨੂੰ ਸਮਰਪਿਤ ਕਰਵਾਏ ਗਏ ਗੁਰਮਤਿ ਸਮਾਗਮ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹਾਜ਼ਰੀ ਭਰੀ। ਇਸ ਸਮਾਗਮ ਸ਼੍ਰੋਮਣੀ ਕਮੇਟੀ ਦੀ ਅੰਤਰਿਮ committee member doctor Daljit Singh Pinder, Sikh mission Himachal Pradesh ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਅਤੇ ਉਦਮ ਸਦਕਾ ਕਰਵਾਏ ਗਏ।
ਅੱਜ ਆਪਾਂ ਸਾਰੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਲਈ ਗੁਰੂ ਸਾਹਿਬ ਨੂੰ, ਗੁਰੂ ਦੀ ਸਿੱਖਿਆ ਨੂੰ ਆਪਣੇ ਚੇਤਿਆਂ ਦੇ ਵਿੱਚ ਵਸਾਉਣ ਦੇ ਲਈ ਬੈਠੇ ਹੋਏ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਮੁੱਚਾ ਜੀਵਨ ਮਨੁੱਖਤਾ ਦੇ ਭਲੇ ਦੇ ਵਿੱਚ, ਸੰਸਾਰ ਦੇ ਕਲਿਆਣ ਦੇ ਵਿੱਚ, ਔਰ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਦਿਆਂ ਹੋਇਆਂ ਚੰਗੇ ਕਰਮ ਕਰਨ ਦਾ ਉਪਦੇਸ਼ ਦਿੱਤਾ, ਨੇਕ ਕੰਮ ਕਰਨ ਦਾ ਉਪਦੇਸ਼ ਦਿੱਤਾ। ਆਪਾਂ ਸਾਰੇ ਜਾਣੇ ਗੁਰੂ ਦੇ ਪੁੱਤ ਹਾਂ, ਗੁਰੂ ਦੀਆਂ ਧੀਆਂ ਹਾਂ, ਗੁਰੂ ਦਾ ਥਾਪੜਾ ਪਾਈਏ ਆਪਾਂ ਤੇ ਗੁਰੂ ਦੇ ਅਨੁਸਾਰੀ ਹੋਈਏ। ਨਵੰਬਰ ਦੇ ਵਿੱਚ 350 ਸਾਲਾ ਇਹ ਸ਼ਤਾਬਦੀ ਹੈ। ਅਨੰਦਪੁਰ ਸਾਹਿਬ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਹੋਣੇ ਨੇ। ਆਪਾਂ ਵੱਡੀ ਗਿਣਤੀ ਦੇ ਵਿੱਚ ਉਦੋਂ ਅਨੰਦਪੁਰ ਸਾਹਿਬ ਪਹੁੰਚਣਾ ਵਾ, ਕਿਉਂਕਿ ਜ਼ਿੰਦਗੀ ਦੇ ਵਿੱਚ ਆਪਣੇ ਹਿੱਸੇ ਦੂਜੀ ਵਾਰੀ ਇਹ ਸ਼ਤਾਬਦੀ ਸ਼ਾਇਦ ਕਦੀ ਨਾ ਹੋਵੇ।
ਪੰਜਾਬ ਸਰਕਾਰ ਨੇ ਹਾਊਸ ਤੇ ਪ੍ਰਾਪਰਟੀ ਟੈਕਸ ਨਾਲ ਜੁੜੀ ਵਨ ਟਾਈਮ ਸੈਟਲਮੈਂਟ ਸਕੀਮ ਦੀ ਸਮਾਂ ਸੀਮਾ ਵਿੱਚ ਵਾਧਾ ਕਰ ਦਿੱਤਾ ਹੈ। ਸਥਾਨਕ ਸਰਕਾਰਾਂ ਵਿਭਾਗ ਵੱਲੋਂ ਇਸ ਸੰਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸੇ ਤਹਿਤ 31 ਮਾਰਚ ਤੱਕ ਜਿਨ੍ਹਾਂ ਲੋਕਾਂ ਨੇ ਹਾਊਸ ਟੈਕਸ ਜਾਂ ਪ੍ਰਾਪਰਟੀ ਟੈਕਸ ਅਦਾ ਨਹੀਂ ਕੀਤੇ ਜਾਂ ਫਿਰ ਇਸ ਦਾ ਕੁਝ ਹਿੱਸਾ ਅਦਾ ਕੀਤਾ ਹੈ, ਉਹਨਾਂ ਨੂੰ ਇੱਕ ਮੁਸ਼ਤ ਰਾਸ਼ੀ ਅਦਾ ਕਰਨ ਤੇ ਰਾਹਤ ਦਿੱਤੀ ਜਾ ਰਹੀ ਹੈ।
ਇਸ ਸੰਬੰਧੀ ਨਗਰ ਨਿਗਮ ਅੰਮ੍ਰਿਤਸਰ ਦੇ ਸੈਕਟਰੀ ਸੁਸ਼ਾਂਤ ਭਾਟੀਆ ਨੇ ਆਖਿਆ ਕਿ ਸ਼ਹਿਰ ਵਾਸੀਆਂ ਨੂੰ ਇਸ ਸਕੀਮ ਦਾ ਫਾਇਦਾ ਲੈਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ 31 ਜੁਲਾਈ ਤੱਕ ਪ੍ਰਾਪਰਟੀ ਟੈਕਸ ਭਰਿਆ ਜਾ ਸਕਦਾ ਹੈ। ਇਸ ਸੰਬੰਧ ਵਿੱਚ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਪ੍ਰਾਪਰਟੀ ਟੈਕਸ ਭਰਨ ਲਈ ਕੈਂਪ ਵੀ ਲਗਾਏ ਜਾ ਰਹੇ ਹਨ।
ਪੰਜਾਬ ਸਰਕਾਰ ਨੇ ਜਿਹੜਾ ਹੈ ਲੋਕਾਂ ਨੂੰ ਇੱਕ ਬੜਾ ਸੁਨਹਿਰੀ ਮੌਕਾ ਦਿੱਤਾ ਹੈ ਕਿ ਜਿਹੜਾ 30 ਜੁਲਾਈ ਤੱਕ ਜੇ ਲੋਕ ਆਪਣਾ ਪ੍ਰਾਪਰਟੀ ਟੈਕਸ ਭਰ ਦਿੰਦੇ ਆ 31 ਜੁਲਾਈ ਤੱਕ, ਤੇ ਉਹਨਾਂ ਨੂੰ ਕੋਈ ਵੀ ਵਿਆਜ ਤੇ ਜੁਰਮਾਨਾ ਜਿਹੜਾ ਵਾ ਆਪਣੇ ਟੈਕਸ ਦਾ ਨਹੀਂ ਭਰਨਾ ਪਏਗਾ। ਇਹਦੇ ਲਈ ਜਿਹੜੇ ਮਾਨਯੋਗ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਔਲਖ ਵੱਲੋਂ ਜਿਹੜਾ ਵਾ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਨਗਰ ਨਿਗਮ ਦੇ ਜਿਹੜੇ ਕੈਂਪਸ ਨੇ ਲੋਕਾਂ ਲਈ, ਉਹ ਅਲੱਗ-ਅਲੱਗ ਜਗ੍ਹਾ ਤੇ ਰੋਜ਼ ਲਗਾਏ ਜਾ ਰਹੇ ਨੇ। ਅੱਜ ਜਿਸ ਤਰ੍ਹਾਂ ਗੁਰਦੁਆਰਾ ਸ਼੍ਰੀ ਅਟਾਰੀ ਸਾਹਿਬ ਸੁਲਤਾਨਵਿੰਡ ਪਿੰਡ ਦੇ ਵਿੱਚ, ਉਹਦੇ ਸਾਹਮਣੇ ਸਰਕਾਰੀ ਸਕੂਲ ਦੇ ਵਿੱਚ ਕੈਂਪ ਲੱਗਾ ਹੋਇਆ ਵਾ। ਇਸ ਤਰ੍ਹਾਂ ਹੀ ਜਿਹੜਾ ਵਾ ਰੋਜ਼ ਅਲੱਗ-ਅਲੱਗ ਹਲਕਿਆਂ 'ਚ, ਅਲੱਗ-ਅਲੱਗ ਏਰੀਆਜ਼ ਦੇ ਵਿੱਚ ਕੈਂਪ ਲੱਗ ਰਹੇ ਨੇ। ਮੇਰੀ ਇੱਕ ਅਪੀਲ ਹੈ ਅੰਮ੍ਰਿਤਸਰ ਦੇ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਜਿਹੜੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਸੁਵਿਧਾ ਹੈ, ਇਹਦਾ ਤੁਹਾਨੂੰ ਫਾਇਦਾ ਲੈਣਾ ਚਾਹੀਦਾ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦਾ ਜਿਹੜਾ ਵਿਜ਼ਨ ਹੈ ਕਿ ਜਿਹੜੀ ਇਹ ਇੱਕ ਵੈਲਫੇਅਰ, ਪਬਲਿਕ ਵੈਲਫੇਅਰ ਦਾ ਕੰਮ ਹੈ ਤੇ ਵੱਧ ਤੋਂ ਵੱਧ ਜਿਹੜਾ ਵਾ ਲੋਕ ਇਸ ਪਬਲਿਕ ਵੈਲਫੇਅਰ ਦਾ ਫਾਇਦਾ ਚੁੱਕਣ। ਇਸ ਦੇ ਨਾਲ ਨਾਲ ਹੀ ਇੱਕ ਹੋਰ ਗੱਲ ਵੀ ਦੱਸਣੀ ਜ਼ਰੂਰੀ ਹੋਏਗੀ ਕਿ ਜੇ ਕੋਈ ਤੁਹਾਡੇ ਕੋਲ ਬਿਨਾਂ ਮਨਜ਼ੂਰੀ ਦੇ ਪਾਣੀ ਜਾਂ ਸੀਵਰੇਜ ਦੇ ਕਨੈਕਸ਼ਨ ਨੇ, ਉਹ ਵੀ ਜਿਹੜਾ ਵਾ ਤੁਸੀਂ ਰੈਗੂਲਰ ਕਰਾ ਸਕਦੇ ਹੋ ਔਰ ਨਗਰ ਨਿਗਮ ਵੱਲੋਂ ਕਿਸੇ ਵੀ ਜਿਹੜੇ ਹੈ ਐਕਸ਼ਨ ਜਿਹੜਾ ਵਾ ਐਜ਼ ਪਰ ਐਕਟ, ਉਹਦੇ ਤੋਂ ਬਚਿਆ ਜਾ ਸਕਦਾ ਹੈ। ਤੋ ਮੈਂ ਫਿਰ ਇੱਕ ਵਾਰੀ ਅਪੀਲ ਕਰਾਂਗਾ Fastway ਦੇ ਮਾਧਿਅਮ ਤੋਂ ਕਿ ਆਪਣਾ ਆਪਣਾ ਜਿਹੜਾ ਬਣਦਾ ਪ੍ਰਾਪਰਟੀ ਟੈਕਸ ਹੈ, ਜੋ ਕਿ ਹੁਣ ਲਗਭਗ ਜਿਹੜਾ ਵੈ ਜੁਰਮਾਨੇ ਔਰ ਪੈਨਲਟੀਜ਼ ਮਾਫ ਹੋਣ ਕਰਕੇ ਅਪਰੋਕਸੀਮੇਟ 60% ਘਟ ਗਿਆ ਹੈ, ਇਸ ਦਾ ਫਾਇਦਾ ਚੁੱਕੋ ਤੇ ਆਪਣਾ ਆਪਣਾ ਬਣਦਾ ਪ੍ਰਾਪਰਟੀ ਟੈਕਸ ਪੇ ਕਰੋ ਤੇ ਇੱਕ ਚੰਗਾ ਨਾਗਰਿਕ ਬਣੋ।
ਅੰਮ੍ਰਿਤਸਰ ਨਗਰ ਨਿਗਮ ਵਿੱਚ ਤੈਨਾਤ ਸੈਕਟਰੀ ਸੁਸ਼ਾਂਤ ਭਾਟੀਆ ਨੇ Amritsar Fastway ਦੀ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਲਿਆਂਦੀ ਗਈ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਅਜੇ ਤੱਕ ਆਪਣਾ ਪ੍ਰਾਪਰਟੀ ਟੈਕਸ ਨਹੀਂ ਭਰਿਆ ਜਾਂ ਕੁਝ ਲੋਕ ਜਿਨ੍ਹਾਂ ਨੇ ਆਪਣੀਆਂ ਕੁਝ ਕਿਸ਼ਤਾਂ ਜਿਨ੍ਹਾਂ ਦੀਆਂ ਰਹਿ ਗਈਆਂ ਹਨ, ਉਹਨਾਂ ਵਾਸਤੇ ਇੱਕ ਸਕੀਮ ਲਿਆਂਦੀ ਗਈ ਹੈ, ਉਹ ਆਪਣਾ ਪ੍ਰਾਪਰਟੀ ਟੈਕਸ ਭਰ ਸਕਦੇ ਹਨ। ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚ ਪ੍ਰਾਪਰਟੀ ਟੈਕਸ ਭਰਨ ਵਾਸਤੇ ਕੈਂਪ ਵੀ ਲਗਾਏ ਜਾ ਰਹੇ ਹਨ ਅਤੇ ਸ਼ਹਿਰ ਵਾਸੀ ਇਹਨਾਂ ਦਾ ਫਾਇਦਾ ਲੈਣ। Amritsar Fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।
ਕਨਿਸ਼ਕ ਬੰਬ ਧਮਾਕੇ ਦੀ 40ਵੀਂ ਵਰ੍ਹੇਗੰਢ ਤੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਅਤੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਤੇ ਭਾਰਤ ਦੇ ਪੰਜ ਵੱਖ-ਵੱਖ ਰਾਜਾਂ ਦੇ ਵਿਧਾਇਕ ਆਇਰਲੈਂਡ ਦੇ ਕੌਰਕ ਵਿੱਚ ਅਕਿਸਤਾ ਮੈਮੋਰੀਅਲ ਵਿਖੇ ਇੱਕ ਸਮਾਗਮ ਵਿੱਚ ਪੀੜਤਾਂ ਨੂੰ ਸ਼ਰਧਾਂਜਲੀ ਦੇਣ ਲਈ ਆਇਰਿਸ਼ ਪ੍ਰਧਾਨ ਮੰਤਰੀ ਮਾਈਕਲ ਮਾਰਟਿਨ, ਕੈਨੇਡੀਅਨ ਜਨਤਕ ਸੁਰੱਖਿਆ ਮੰਤਰੀ ਗੈਰੀ ਅਨੰਦ ਸਾਂਗਰੀ ਅਤੇ ਹੋਰਾਂ ਨਾਲ ਸ਼ਾਮਿਲ ਹੋਏ।
Amritsar ਦਾ ਇਲਾਕਾ ਸਿਟੀ ਸੈਂਟਰ, ਜਿੱਥੇ ਕਿ ਕਾਫੀ ਹੋਟਲ ਅਤੇ ਕਾਰੋਬਾਰੀ ਅਦਾਰੇ ਹਨ, ਉੱਥੇ ਪਿਛਲੇ ਕਈ ਮਹੀਨਿਆਂ ਤੋਂ ਨਵੇਂ ਸੀਵਰੇਜ ਪਾਉਣ ਦਾ ਕੰਮ ਚੱਲ ਰਿਹਾ ਹੈ, ਜਿਸ ਕਾਰਨ ਉੱਥੇ ਸੜਕਾਂ ਟੁੱਟੀਆਂ ਪਈਆਂ ਹਨ ਅਤੇ ਜਗ੍ਹਾ-ਜਗ੍ਹਾ ਮਿੱਟੀ ਦੇ ਢੇਰ ਲੱਗੇ ਹਨ। ਉੱਥੋਂ ਦੇ ਦੁਕਾਨਦਾਰਾਂ, ਕਾਰੋਬਾਰੀਆਂ ਅਤੇ ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਚੰਗੀ ਗੱਲ ਹੈ ਕਿ ਇੱਥੇ ਸੀਵਰੇਜ ਪ੍ਰਣਾਲੀ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ, ਪਰ ਸੀਵਰੇਜ ਨਵੇਂ ਪਾਏ ਜਾਣ ਤੋਂ ਬਾਅਦ ਹੁਣ ਇਸ ਕੰਮ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਇੱਥੇ ਵੱਡੇ ਵੱਡੇ ਟੋਏ ਪੁੱਟੇ ਹੋਏ ਹਨ ਅਤੇ ਮਿੱਟੀ ਦੇ ਢੇਰ ਸੜਕਾਂ ਤੇ ਲੱਗੇ ਹਨ, ਜਿਸ ਦਾ ਅਸਰ ਸਾਰੇ ਦੁਕਾਨਦਾਰਾਂ ਅਤੇ ਕਾਰੋਬਾਰੀਆਂ ਤੇ ਪੈ ਰਿਹਾ ਹੈ ਅਤੇ ਇੱਥੋਂ ਧੂੜ ਮਿੱਟੀ ਉੱਡ ਕੇ ਉਹਨਾਂ ਦੇ ਅਦਾਰਿਆਂ ਤੇ ਪੈਂਦੀ ਹੈ, ਜਿਸ ਕਾਰਨ ਉਹਨਾਂ ਦੀ ਸਿਹਤ ਤੇ ਵੀ ਮਾੜਾ ਅਸਰ ਪੈ ਰਿਹਾ ਹੈ। ਉਹਨਾਂ ਕਿਹਾ ਕਿ ਅੱਗੇ ਬਾਰਿਸ਼ ਦਾ ਮੌਸਮ ਆ ਰਿਹਾ ਹੈ, ਜਿਸ ਨਾਲ ਇਸ ਇਲਾਕੇ ਦੀ ਹੋਰ ਵੀ ਦੁਰਦਸ਼ਾ ਹੋ ਜਾਵੇਗੀ। ਇਸ ਲਈ ਉਹਨਾਂ ਸੰਬੰਧਿਤ ਵਿਭਾਗ ਅਤੇ ਸਰਕਾਰ ਤੋਂ ਅਪੀਲ ਕੀਤੀ ਕਿ ਇਸ ਕੰਮ ਨੂੰ ਜਲਦ ਪੂਰਾ ਕਰਵਾਇਆ ਜਾਵੇ ਤਾਂ ਜੋ ਉਹਨਾਂ ਨੂੰ ਮੁਸ਼ਕਿਲਾਂ ਤੋਂ ਨਿਜਾਤ ਮਿਲ ਸਕੇ।
ਸਿਟੀ ਸੈਂਟਰ ਮੇਨ ਚੌਂਕ 'ਚ ਖਲੋਤੇ ਹਾਂ ਗੁਰੂ ਨਾਨਕ ਭਵਨ ਦੇ ਕੋਲ, ਜਿਹਦੇ ਕਰਕੇ ਸੜਕ ਦਾ ਇੰਨਾ ਕੁ ਬੁਰਾ ਹਾਲ ਹੈ, ਆਮ ਪਬਲਿਕ, ਆਮ ਲੋਕ, ਦੁਕਾਨਦਾਰ ਵੀ ਸਭ ਜਣੇ ਪਰੇਸ਼ਾਨ ਹੋ ਰਹੇ ਨੇ। ਮੁਸ਼ਕਿਲ ਇਹ ਹੈ ਕਿ ਸੀਵਰੇਜ ਪੈ ਰਹੇ ਆ, ਕੋਈ ਸੜਕ ਦੀ ਸੁਣਵਾਈ ਨਹੀਂ ਰਹੀ, ਨਾ ਸੜਕ ਬਣਦੀ ਪਈ ਹੈ, ਸਭ ਲੋਕ ਪਰੇਸ਼ਾਨ ਆ। ਸਾਡੀ ਇਹੀ ਰਿਕੁਐਸਟ ਹੈਗੀ ਕਿ ਇਹ ਸੜਕ ਦਾ ਵੱਧ ਤੋਂ ਵੱਧ ਜਲਦੀ ਜਲਦੀ ਕੰਮ ਕਰਾਇਆ ਜਾਵੇ, ਜਿਹਦੇ ਨਾਲ ਪਬਲਿਕ ਸਾਡੀ ਥੋੜ੍ਹੀ ਸਹੀ ਰਹੇ, ਪਰੇਸ਼ਾਨ ਨਾ ਹੋਵੇ। ਬਰਸਾਤਾਂ ਦਾ ਮੌਸਮ ਹੋਰ ਪਰੇਸ਼ਾਨੀ ਹੋਣੀ ਹੈ ਕਿ ਫਿਰ ਪਾਣੀ, ਚਿੱਕੜ, ਕੀਚੜ ਸਭ ਕੁਛ ਖਿਲਰਿਆ ਹੁੰਦਾ।
ਸਰ, ਇਹ ਅੰਮ੍ਰਿਤਸਰ ਦਾ ਸਿਟੀ ਸੈਂਟਰ ਕਹਿਲਾਉਣ ਵਾਲੀ ਜਗ੍ਹਾ ਹੈਗੀ ਜੇ ਕਿ ਜਿਹੜਾ ਅੰਮ੍ਰਿਤਸਰ ਦਾ ਸੈਂਟਰ ਕਿਹਾ ਜਾਂਦਾ ਵਾ, ਪਰ ਸੈਂਟਰ ਦੇ ਹਾਲਾਤ ਦੇਖੋ, ਇੰਨੇ ਬੱਤਰ ਹਾਲਾਤ ਹੋਏ ਪਏ ਹੈ ਕਿ ਸਰਕਾਰਾਂ, ਮੌਜੂਦਾ ਸਰਕਾਰਾਂ ਵੱਲੋਂ ਇੱਥੇ ਕੰਮ ਜ਼ਰੂਰ ਕਰਾਏ ਗਏ, ਉਦਘਾਟਨ ਵੀ ਕੀਤੇ ਗਏ ਕਿ ਸੀਵਰੇਜ ਦੀ ਪ੍ਰਣਾਲੀ ਅਤੇ ਸੀਵਰੇਜ ਪੈਣਗੇ, ਪਰ ਕੰਮ ਇੰਨਾ ਸੁਸਤ ਦੇ ਵਿੱਚ ਚੱਲ ਰਿਹਾ ਕਿ ਬੁਰਾ ਹਾਲ ਹੈ ਕਿ ਇਸ ਵੇਲੇ ਕਿ ਦੁਕਾਨਦਾਰ ਇੱਥੇ ਜਿੰਨੇ ਵੀ ਦੁਕਾਨਦਾਰ ਬੈਠੇ ਹੋਏ ਨੇ ਤੇ ਜਾਂ ਹੋਟਲ ਵਪਾਰੀ ਹੈਗੇ ਨੇ, ਉਹ ਸਾਰੇ ਹੀ ਦੁਖੀ ਹੈਗੇ ਨੇ, ਕਿਉਂਕਿ ਇੱਥੇ ਮਿੱਟੀ ਘੱਟਾ ਸਿਰਫ ਖਾਣ ਵਾਸਤੇ ਵਪਾਰੀ ਬੈਠਾ ਹੋਇਆ। ਅੱਗੋਂ ਆਉਣ ਵਾਲਾ ਜਿਹੜਾ ਪੀਕ ਦੇ ਉੱਤੇ ਬਰਸਾਤ ਦਾ ਮੌਸਮ ਹੈਗਾ ਵਾ, ਤੇ ਮੌਸਮ ਦੇ ਦੌਰਾਨ ਦੇ ਵਿੱਚ ਇੱਥੇ ਕਈ ਤਰ੍ਹਾਂ ਦੇ ਪਾਣੀ ਵੀ ਇੱਥੇ ਖੜ੍ਹੇ ਰਹਿ ਜਾਣਾ ਵਾ, ਜਦੋਂ ਪਾਣੀ ਭਰਨਾ ਵਾ ਉੱਥੋਂ ਮੱਛਰ ਦਾ ਵੀ ਆ ਜਾਣਾ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਹਿਣਾ ਕਿ ਡੇਂਗੂ ਜੇ ਕਿਸੇ ਨੂੰ ਆ ਗਿਆ ਤੇ ਫਿਰ ਇਹਨਾਂ ਨੇ ਕਹਿਣਾ ਕਰੋਨਾ ਆ ਗਿਆ, ਕਿਉਂਕਿ ਮੱਛਰਾਂ ਦੇ ਨਾਲ ਵੀ ਲੋਕਾਂ ਨੂੰ ਬੁਖਾਰ ਹੋ ਰਿਹਾ। ਤੇ ਆਪ ਖੁਦ ਸਫਾਈ ਸੰਭਾਲ ਦਾ ਅਸੀਂ ਧਿਆਨ ਨਹੀਂ ਰੱਖਾਂਗੇ। ਸਾਡੀ ਕਾਰਪੋਰੇਸ਼ਨ ਨੂੰ ਫੌਰੀ ਤੌਰ 'ਤੇ ਚਾਹੀਦਾ ਕਿ ਇਹ ਕੰਮ ਨੂੰ ਪਹਿਲੇ ਆਧਾਰ 'ਤੇ ਇਹਨਾਂ ਦਾ ਜਲਦੀ ਤੋਂ ਜਲਦੀ ਕਰਵਾਇਆ ਜਾਵੇ। ਸੜਕ ਦੇ ਵਿਚਕਾਰ ਪ੍ਰੋਪਰ ਟੋਏ ਬਣੇ ਹੋਏ ਨੇ ਤੇ ਜਦੋਂ ਈ ਰਿਕਸ਼ਾ ਵੀ ਇਹਦਾ ਹੁੰਦਾ ਨਾ, ਉਹ ਵੈਸੇ ਹੀ ਸਵਾਰੀਆਂ ਨਾਲ ਭਰਿਆ ਹੁੰਦਾ ਤੇ ਉਹ ਜਦੋਂ ਟੋਏ ਚੋਂ ਨਿਕਲਦਾ, ਉਹ ਪਲਟੀ ਖਾ ਕੇ ਵੈਸੇ ਡਿੱਗ ਜਾਂਦਾ ਤੇ ਕਈ ਵਾਰ ਇੱਥੇ ਕਈਆਂ ਲੋਕਾਂ ਦਾ ਨੁਕਸਾਨ ਹੋ ਚੁੱਕਾ ਜੇ।
ਆਪਾਂ ਨੂੰ ਤੇ ਬਹੁਤ ਇਸੇ ਕਰਕੇ ਬਹੁਤ ਮੁਸ਼ਕਲ ਆ ਵੀ ਜਦੋਂ ਬਾਹਰ ਦੀਆਂ ਟੂਰਿਸਟ ਵਾਲੀਆਂ ਇੱਥੇ ਖਲੋਣ ਡਈਆਂ, ਉਹਨਾਂ ਦੀ ਜਿਹੜੀਆਂ ਬਾਹਰੋਂ ਸਵਾਰੀਆਂ ਆਉਣ ਡੀਆਂ, ਉਹਨਾਂ ਦੇ ਘਾਟਾ ਬਹੁਤ ਜ਼ਿਆਦਾ ਪੈਣ ਡਿਆ ਤੇ ਉਹਨਾਂ ਸਾਨੂੰ ਹੁਣ ਮੁਸ਼ਕਲ ਜ਼ਿਆਦਾ ਹੈ। ਜਿਹੜੇ ਲਾਗੇ ਲਾਗੇ ਹੋਟਲ ਆ, ਉਹਨਾਂ ਦੇ ਵਿੱਚ ਵੀ ਘਾਟਾ ਬਹੁਤ ਜ਼ਿਆਦਾ ਜਾਣ ਡਿਆ, ਕਾਰੋਬਾਰ ਕੋਈ ਵੀ ਨਹੀਂ ਚੱਲਣ ਡਿਆ ਇਸ ਵਕਤ। ਇਸ ਵਕਤ ਸਾਰੇ ਘਾਟੇ ਨੇ ਪਰੇਸ਼ਾਨੀ ਦਿੱਤੀ ਆ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਇਲਾਕੇ ਸਿਟੀ ਸੈਂਟਰ ਵਿਖੇ, ਜਿੱਥੋਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਪਿਛਲੇ ਕਾਫੀ ਕਈ ਮਹੀਨਿਆਂ ਤੋਂ ਇੱਥੇ ਸੀਵਰੇਜ ਦਾ ਕੰਮ ਚੱਲ ਔਰ ਜਿਸ ਕਾਰਨ ਸੜਕਾਂ ਪੁੱਟੀਆਂ ਨੇ, ਸੜਕਾਂ ਦੇ ਵਿੱਚ ਟੋਏ ਪਏ ਨੇ, ਲੇਕਿਨ ਕੰਮ ਕੰਪਲੀਟ ਨਹੀਂ ਹੋਇਆ, ਜਿਸ ਕਾਰਨ ਦੁਕਾਨਦਾਰਾਂ ਖਾਸ ਕਰ ਇੱਥੇ ਹੋਟਲ ਦਾ ਕਾਰੋਬਾਰ ਕਰਨ ਵਾਲੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ, ਕਿਉਂਕਿ ਇੱਥੇ ਟੂਰਿਸਟ ਬੱਸਾਂ ਵੀ ਆਉਂਦੀਆਂ ਨੇ ਔਰ ਈ ਰਿਕਸ਼ਾ ਵੀ ਨਿਕਲਦੇ ਨੇ ਸਵਾਰੀਆਂ ਲੈ ਕੇ, ਔਰ ਉਹ ਹਮੇਸ਼ਾ ਹੀ ਇੱਥੇ ਕੋਈ ਨਾ ਕੋਈ ਹਾਦਸਾ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਕਾਰਨ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਕੰਮ ਨੂੰ ਜਲਦੀ ਕੰਪਲੀਟ ਕਰਵਾਇਆ ਜਾਵੇ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।
ਫਿਊਚਰ ਟਾਈਕੂਨ ਪ੍ਰੋਗਰਾਮ ਤਹਿਤ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਹਾਨੀ ਨੇ ਜ਼ਿਲ੍ਹੇ ਦੇ ਖਾਣ ਪੀਣ ਵਾਲੀਆਂ ਵਸਤੂਆਂ ਵਿੱਚ ਕੰਮ ਕਰਨ ਦੇ ਸ਼ੌਕੀਨਾਂ ਲਈ ਇੱਕ ਜ਼ਿਲ੍ਹਾ ਪੱਧਰੀ ਫੂਡ ਸੇਫਟੀ ਬਣਾਉਣ ਦਾ ਐਲਾਨ ਕੀਤਾ ਹੈ। ਇਸ ਮੌਕੇ ਉਹਨਾਂ ਖਾਲਸਾ ਕੁਲਚੇ ਦੇ ਕਾਰੋਬਾਰੀ ਅਮਨਜਿੰਦਰ ਸਿੰਘ ਨੂੰ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ। ਅੰਮ੍ਰਿਤਸਰ ਦੇ ਮਕਬੂਲਪੁਰਾ ਦੀ ਵਾਇਰਲ ਵੀਡੀਓ ਬਾਰੇ ਏਸੀਪੀ ਪੂਰਬੀ ਡਾਕਟਰ ਸ਼ੀਤਲ ਸਿੰਘ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਕੱਲ੍ਹ ਮਿਤੀ 22/6/2025 ਦੇਰ ਰਾਤ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਇੱਕ ਵਿਅਕਤੀ ਨਸ਼ੇ ਦੇ ਹਾਲਾਤ ਵਿੱਚ ਮਕਬੂਲਪੁਰਾ ਦੇ ਇਲਾਕੇ ਵਿੱਚ ਘੁੰਮਦਾ ਨਜ਼ਰ ਆਇਆ। ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਚਓ ਮਕਬੂਲਪੁਰਾ ਵੱਲੋਂ ਰੇਡ ਕੀਤਾ ਗਿਆ ਅਤੇ ਇਸ ਵਿਅਕਤੀ ਨੂੰ ਐਪਰੀਹੈਂਡ ਕੀਤਾ ਗਿਆ। ਇਸ ਨੇ ਆਪਣਾ ਨਾਮ ਸ਼ਿਵਚਰਨ ਸਿੰਘ, ਵਾਸੀ ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਦੱਸਿਆ ਹੈ। ਇਸ ਨੇ ਇਹ ਵੀ ਦੱਸਿਆ ਕਿ ਦੇਰ ਰਾਤ ਇਹ ਜਦੋਂ ਪਾਰਟੀ ਮਨਾ ਕੇ ਆਪਣੇ ਦੋਸਤ ਦੇ ਘਰੋਂ ਆ ਰਿਹਾ ਸੀ, ਜਿੱਥੇ ਉਸਨੇ ਸ਼ਰਾਬ ਦਾ ਜ਼ਿਆਦਾ ਸੇਵਨ ਕੀਤਾ ਹੋਇਆ ਸੀ, ਤੇ ਜਦੋਂ ਉਹ ਆਪਣੇ ਘਰ ਨੂੰ ਲੌਟ ਰਿਹਾ ਸੀ ਤੇ ਕਿਸੇ ਅਣਜਾਣ ਵਿਅਕਤੀ ਵੱਲੋਂ ਉਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤਾ ਗਿਆ। ਇਸ ਨੂੰ ਕਨਫਰਮ ਕਰਨ ਵਾਸਤੇ ਐਸਐਚਓ ਮਕਬੂਲਪੁਰਾ ਦੀ ਟੀਮ ਵੱਲੋਂ ਇਸ ਦਾ ਡਾਕਟਰੀ ਮੁਲਾਜ਼ਾ ਕਰਾਇਆ ਗਿਆ, ਜਿਸ ਵਿੱਚ ਡਾਕਟਰ ਸਾਹਿਬ ਦੀ ਜਿਹੜੀ ਰਿਪੋਰਟ ਆਈ ਸੀ, ਉਸ ਵਿੱਚ ਇਹ ਦਰਸਾਇਆ ਗਿਆ ਹੈ ਕਿ ਇਸ ਦੇ ਬਲੱਡ ਵਿੱਚ ਕੇਵਲ ਤੇ ਕੇਵਲ ਐਲਕੋਹਲ ਦਾ ਕੰਟੈਂਟ ਹੀ ਪਾਇਆ ਗਿਆ ਹੈ, ਤੇ ਜਿਸ ਤੇ ਕਾਰਵਾਈ ਕਰਦੇ ਹੋਏ ਧਾਰਾ 128 ਬੀਐਨਐਸਐਸ ਦੇ ਅਧੀਨ ਇਸ ਨੂੰ ਬੁੱਕ ਕੀਤਾ ਗਿਆ। ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਡੇ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਨੂੰ ਪ੍ਰਭਾਵਿਤ ਕਰਨ ਵਾਸਤੇ ਇਸ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ, ਤਾਂ ਕਿ ਇਹ ਜਿਹੜੀ ਮੁਹਿੰਮ ਹੈ, ਇਸ ਨੂੰ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਅਗੇਂਸਟ ਕੀਤਾ ਜਾਵੇ। ਤੇ ਮੈਂ ਆਪ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਦੋਂ ਵੀ ਇਦਾਂ ਦੀ ਕੋਈ ਵੀਡੀਓ ਅਪਲੋਡ ਹੁੰਦੀ ਹੈ, ਉਹਦੇ ਫੈਕਟਸ ਨੂੰ ਚੰਗੀ ਤਰ੍ਹਾਂ ਜਾਣਿਆ ਜਾਵੇ, ਤਾਂ ਹੀ ਉਸ ਤੋਂ ਬਾਅਦ ਹੀ ਉਸ ਤੇ ਕਮੈਂਟ ਕੀਤਾ ਜਾਵੇ। ਧੰਨਵਾਦ।
ਲੁਧਿਆਣਾ ਤੇ ਗੁਜਰਾਤ ਵਿੱਚ ਜਿੱਤ ਦਾ ਜਸ਼ਨ ਮਨਾਉਂਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵਿਧਾਇਕ ਡਾਕਟਰ ਅਜੇ ਗੁਪਤਾ ਦੀ ਅਗਵਾਈ ਹੇਠ ਭੰਗੜਾ ਪਾ ਕੇ ਅਤੇ ਲੱਡੂ ਵੰਡ ਕੇ ਜਸ਼ਨ ਮਨਾਇਆ। ਵਿਧਾਇਕ ਗੁਪਤਾ ਨੇ ਕਿਹਾ ਕਿ ਇਹ ਜਿੱਤ ਪਾਰਟੀ ਨੂੰ 2027 ਵਿੱਚ ਪਹਿਲਾਂ ਨਾਲੋਂ ਵੀ ਵੱਡੀ ਜਿੱਤ ਦਿਵਾਏਗੀ। ਟਰੱਸਟੀ ਮਨਦੀਪ ਸਿੰਘ ਮੋਂਗਾ, ਕੌਂਸਲਰ ਵਿੱਕੀ ਦੱਤਾ, ਮਨਜੀਤ ਸਿੰਘ, ਗੁਰਦਾਸ ਸਿੰਘ, ਮੋਨਾ ਮਹਾਜਨ ਅਤੇ ਖੁਰਸ਼ੀਦ ਅਹਿਮਦ ਸਮੇਤ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ।
ਆਮ ਆਦਮੀ ਪਾਰਟੀ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਜਿੱਤ ਦਾ ਪਰਚਮ ਹੈ, ਉਹ ਲਹਿਰਾਇਆ। ਉਹਦੇ ਲਈ ਮੈਂ ਪੂਰੇ ਹਿੰਦੁਸਤਾਨ ਦੇ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਲੰਟੀਅਰ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਥਾਣਾ ਸੀ ਡਿਵੀਜ਼ਨ ਵੱਲੋਂ 170 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਏਸੀਪੀ ਪ੍ਰਵੇਸ਼ ਚੋਪੜਾ ਨੇ ਜਾਣਕਾਰੀ ਦਿੱਤੀ। Fastway ਨਿਊਜ਼ ਟੀਮ ਵੱਲੋਂ ਸ਼ਹਿਰ ਦੀ ਹਰ ਇੱਕ ਸਮੱਸਿਆ ਨੂੰ ਉਜਾਗਰ ਕੀਤਾ ਜਾਂਦਾ ਹੈ ਤਾਂ ਕਿ ਸਰਕਾਰ ਤੇ ਪ੍ਰਸ਼ਾਸਨ ਤੱਕ ਸ਼ਹਿਰ ਵਾਸੀਆਂ ਦੀ ਸਮੱਸਿਆ ਨੂੰ ਪਹੁੰਚਾਇਆ ਜਾ ਸਕੇ। Fastway ਨਿਊਜ਼ ਟੀਮ ਵੱਲੋਂ ਆਪਣੀ ਜ਼ਿੰਮੇਵਾਰੀ ਤਾਂ ਸਹੀ ਢੰਗ ਨਾਲ ਨਿਭਾਈ ਜਾ ਰਹੀ ਹੈ, ਪਰ ਸਰਕਾਰ ਤੇ ਪ੍ਰਸ਼ਾਸਨ ਸ਼ਾਇਦ ਕੁੰਭਕਰਨੀ ਨੀਂਦ ਸੁੱਤੇ ਹੋਏ ਹਨ। ਅਸੀਂ ਗੱਲ ਕਰ ਰਹੇ ਹਾਂ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਆਟੋ ਅਤੇ ਈ ਰਿਕਸ਼ਾ ਦੀ, ਜੋ ਸ਼ਹਿਰ ਵਿੱਚ ਵੱਧਦੇ ਹੀ ਜਾ ਰਹੇ ਹਨ, ਜਿਸ ਨਾਲ ਸ਼ਹਿਰ ਵਿੱਚ ਟ੍ਰੈਫਿਕ ਜਾਮ ਅਤੇ ਹਾਦਸੇ ਹੋ ਰਹੇ ਹਨ, ਪਰ ਟ੍ਰੈਫਿਕ ਪੁਲਿਸ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਪੁਲਿਸ ਬਸ ਚਲਾਨ ਕੱਟਣ ਵਿੱਚ ਮਸਰੂਫ ਦਿਖਾਈ ਦਿੰਦੀ ਹੈ, ਟ੍ਰੈਫਿਕ ਨਾਲ ਉਸ ਦਾ ਕੋਈ ਲੈਣਾ ਦੇਣਾ ਹੀ ਨਹੀਂ। ਸ਼ਾਇਦ ਇਹ ਸਮੱਸਿਆ ਇੰਜ ਹੀ ਰਹੇਗੀ, ਪਰ ਫਿਰ ਵੀ ਟ੍ਰੈਫਿਕ ਪੁਲਿਸ ਪਾਸੋਂ ਉਮੀਦ ਜ਼ਰੂਰ ਰੱਖਦੇ ਹਾਂ।
ਇਹ ਰਾਮਬਾਗ ਏਰੀਆ ਜੀ, ਰਾਮਬਾਗ ਪਾਣੀ ਵਾਲੀ ਟੈਂਕੀ ਡਾਕਟਰ ਦਿਲਬਾਗ ਦੇ ਕੋਲ। ਇੱਥੇ ਜਿਹੜੇ ਆਟੋ ਲੱਗਦੇ ਆ, ਇੱਥੇ ਐਕਸੀਡੈਂਟ ਹੋ ਜਾਂਦੇ ਨੇ, ਚੋਰੀਆਂ ਹੋ ਜਾਂਦੀਆਂ ਨੇ, ਲੋਕੀ ਲੰਘਣ ਤੋਂ ਪਰੇਸ਼ਾਨ ਹੋ ਜਾਂਦੇ ਨੇ। ਸਵਾਰੀ ਚੁੱਕਣੀ ਹੋਵੇ 10 ਰੁਪਏ ਸਾਰੀ ਸੜਕ ਮੱਲ ਲੈਂਦੇ ਨੇ। ਇਹਨਾਂ ਨੂੰ ਕਿਸੇ ਦਾ ਖੌਫ ਨਹੀਂ ਹੈਗਾ, ਡਰ ਨਹੀਂ ਹੈਗਾ, ਨਾ ਕਾਨੂੰਨ ਦਾ ਕੋਈ ਡਰ ਹੈਗਾ। ਇਹ ਸਾਰੀ ਟ੍ਰੈਫਿਕ ਜਾਮ ਕਰ ਦਿੰਦੇ ਜੀ। ਹਲੇ ਨਾਲ ਬੱਸ ਸਟੈਂਡ ਏਰੀਆ ਪੈਂਦਾ ਵਾ ਤੇ ਇੱਥੇ ਐਕਸੀਡੈਂਟ ਵੀ ਬੜੇ ਹੁੰਦੇ ਨੇ। ਇੱਥੇ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨੇ ਇਹਨਾਂ ਤੋਂ, ਆਟੋ ਵਾਲਿਆਂ ਕੋਲ। ਜਦੋਂ ਸਵਾਰੀ ਤਾਰਨੀ, ਇਹਨਾਂ ਨੇ ਸਾਈਡ ਤੇ ਕਰਕੇ ਨਹੀਂ ਤਾਰਨੀ, ਵਿੱਚ ਕਾਹ ਕਰਕੇ ਤਾਰਨੀ ਇਹਨਾਂ ਨੇ। ਤੇ ਉਹ ਅਗਰੋਂ ਮਗਰੋਂ ਗੱਡੀ ਆਉਂਦੀ, ਕਿਸੇ ਦੇ ਵੱਜ ਗਈ, ਕਿਸੇ ਦਾ ਐਕਸੀਡੈਂਟ ਹੋ ਗਿਆ, ਸੱਟ ਹੋ ਗਈ। ਇੱਥੇ ਰੋਜ਼ ਨਾ ਰੋਜ਼ ਹੈਪਨ ਹੋਏ ਰਹਿੰਦੇ ਨੇ। ਜੋ ਚੌਂਕ ਹੈਗਾ ਨਾ, ਚੌਂਕ 'ਚ ਬੜੇ ਹੈਪਨ ਹੁੰਦੇ ਨੇ। ਬੈਟਰੀ ਵਾਲੇ ਰਿਕਸ਼ੇ ਹੋਏ ਜਾਂ ਆਟੋ ਵਾਲੇ ਹੋਏ, ਇਹਨਾਂ ਦੇ ਉੱਪਰ ਪੂਰੀ ਨੱਥ ਪਾਉਣੀ ਚਾਹੀਦੀ ਸਰਕਾਰ ਨੂੰ। ਇਹਨਾਂ ਦਾ ਕੁਛ ਸੋਚਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਕੋਈ ਸਟੈਂਡ ਦੇਵੇ ਵੀ ਸਟੈਂਡ ਦੇ ਮੁਤਾਬਕ ਚੱਲਣਾ। ਇਹਨਾਂ ਦਾ ਕੋਈ ਸਟੈਂਡ ਨਹੀਂ ਹੈ, ਜਿੱਥੇ ਮਰਜ਼ੀ ਰੋਕ ਲੈਂਦੇ ਨੇ। ਇੱਕ ਲਾਈਨ ਨਹੀਂ, ਚਾਰ ਚਾਰ ਪੰਜ ਪੰਜ ਲਾਈਨਾਂ ਲਾ ਲੈਂਦੇ ਨੇ। ਫਿਰ ਇੱਕ ਦੂਜੇ ਦੇ ਮਗਰ ਲਾਈ ਜਾਣਗੇ, ਲਾਈ ਜਾਣਗੇ ਸਾਰਾ। ਕੋਈ ਨਹੀਂ ਇਹਨਾਂ ਦਾ ਧਿਆਨ ਕਰਨ ਵਾਲਾ ਕੋਈ ਨਹੀਂ ਹੈਗਾ ਇਹਨਾਂ ਦਾ। ਤਾਂ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹਨਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਜਿਹੜਾ ਮਸਲਾ ਸੋਲਵ ਕੀਤਾ ਜਾਵੇ ਤੇ ਇਹ ਜਿਹੜਾ ਟ੍ਰੈਫਿਕ ਦਾ ਮਸਲਾ ਸਹੀ ਕੀਤਾ ਜਾਵੇ।
ਭਾਈ, ਟੈਂਪੂ ਨੇ ਬੜਾ ਪਰੇਸ਼ਾਨ ਕੀਤਾ ਜੀ। ਇੱਕ ਦੂਜੇ ਦੇ ਲਾਈਨ ਵੱਲ ਲੱਗ ਜਾਂਦੇ ਟੈਂਪੂ।
ਸਵਾਰੀ ਤਾਂ ਨਹੀਂ,
ਸਵਾਰੀ ਜੇ ਤਾਰਨੀ ਹੈ ਤਾਂ ਉੱਥੇ ਆ ਕੇ ਤਾਰਦੇ ਨੇ।
ਸਾਰੀ ਟ੍ਰੈਫਿਕ ਜਾਮ
ਐਕਸੀਡੈਂਟ ਹੋਣ ਦਾ ਡਰ ਹੈ। ਇੱਕ ਸਵਾਰੀ ਜੇ ਤਾਰਨੀ ਉੱਥੇ ਤਾਰ ਦੇਣ, ਮੁੜ ਕੇ ਸਾਨੂੰ ਵੀ ਪਰੇਸ਼ਾਨੀ ਬੜੀ ਹੁੰਦੀ ਹੈ। ਐਕਸੀਡੈਂਟ ਹੋਣ ਦਾ ਖਤਰਾ ਹੈਗਾ ਜੀ। ਇਹ ਟੈਂਪੂ ਨਾ ਉਹ ਹੋਣਾ ਚਾਹੀਦਾ, ਕਾਬੂ ਕਰਨਾ ਚਾਹੀਦਾ ਇਹਨਾਂ ਨੂੰ। ਇਹਨੂੰ ਵੱਖਰਾ ਸਟੈਂਡ ਦਿੱਤਾ ਜਾਵੇ ਇਹਨਾਂ ਨੂੰ ਤੇ ਇਸ ਕਰਕੇ ਸਾਨੂੰ ਆਪਣੀ ਪਰੇਸ਼ਾਨੀ ਆਉਂਦੀ ਹੈ।
ਅੰਮ੍ਰਿਤਸਰ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਆਟੋ ਰਿਕਸ਼ਾ ਤੇ ਈ ਰਿਕਸ਼ਾ, ਜਿੱਥੇ ਦੇਖਦੇ ਨੇ ਬ੍ਰੇਕ ਲਗਾ ਦਿੰਦੇ ਨੇ, ਜੋ ਹਾਦਸਿਆਂ ਦਾ ਕਾਰਨ ਬਣਦੇ ਨੇ। ਪਰ ਇਹ ਸਮੱਸਿਆ ਲੱਗਦਾ ਹੈ ਕਿ ਕਦੀ ਵੀ ਹੱਲ ਨਹੀਂ ਹੋ ਸਕਦੀ, ਕਿਉਂਕਿ ਟ੍ਰੈਫਿਕ ਪੁਲਿਸ ਦਾ ਇਸ ਵੱਲ ਧਿਆਨ ਹੀ ਨਹੀਂ ਹੈ। ਟ੍ਰੈਫਿਕ ਪੁਲਿਸ ਬਸ ਚਲਾਨ ਕੱਟਣ ਵੱਲ ਧਿਆਨ ਦੇ ਰਹੀ ਹੈ, ਜਿਹਦੇ ਨਾਲ ਸ਼ਹਿਰ ਵਾਸੀ ਪਰੇਸ਼ਾਨ ਨੇ। ਆਟੋ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਇਹ ਸ਼ਹਿਰ ਆਪਣਾ ਹੈ, ਇਹ ਲੋਕ ਆਪਣੇ ਨੇ। ਸੋ ਟ੍ਰੈਫਿਕ ਪੁਲਿਸ ਇਸ ਵੱਲ ਧਿਆਨ ਦੇਵੇ, ਲੋਕਾਂ ਨੇ ਅਪੀਲ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਸ ਦਾ ਜਲਦ ਹੱਲ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਮੁੱਖ ਅਫਸਰ ਥਾਣਾ ਸਦਰ ਇੰਸਪੈਕਟਰ ਹਰਸੰਦੀਪ ਸਿੰਘ ਸਮੇਤ ਪੁਲਿਸ ਪਾਰਟੀ ਵੱਲੋਂ ਥਾਣਾ ਸਦਰ ਦੇ ਏਰੀਆ 88 ਫੀਟ ਰੋਡ ਵਿਖੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਜਰਾਇਮ ਪੇਸ਼ਾ ਅਤੇ ਜ਼ਮਾਨਤ ਤੇ ਬਾਹਰ ਆਏ ਵਿਅਕਤੀਆਂ ਦੀਆਂ ਰਿਹਾਇਸ਼ਾਂ ਦੀ ਚੈਕਿੰਗ ਕੀਤੀ ਗਈ ਅਤੇ ਵਹੀਕਲਾਂ ਦੀ ਮਾਲਕੀ ਦੀ ਚੈਕਿੰਗ ਅਤੇ ਸ਼ੱਕੀ ਵਿਅਕਤੀਆਂ ਪਾਸੋਂ ਬਰੀਕੀ ਨਾਲ ਪੁੱਛਗਿੱਛ ਵੀ ਕੀਤੀ ਗਈ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। 3 ਜੁਲਾਈ ਤੋਂ ਸ਼ੁਰੂ ਹੋ ਰਹੀ ਸ਼੍ਰੀ ਅਮਰਨਾਥ ਯਾਤਰਾ ਲਈ ਸੇਵਾ ਸੁਸਾਇਟੀਆਂ ਵੱਲੋਂ ਲੰਗਰ ਸੇਵਾ ਦੇ ਟਰੱਕ ਕੀਤੇ ਗਏ ਰਵਾਨਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬਾਬਾ ਬਰਫਾਨੀ ਦੇ ਦਰਸ਼ਨਾਂ ਲਈ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਸ਼੍ਰੀ ਅਮਰਨਾਥ ਯਾਤਰਾ ਦੌਰਾਨ ਕਈ ਭੰਡਾਰਾ ਕਮੇਟੀਆਂ ਨੇ ਬਾਲਟਾਲ ਅਤੇ ਪਹਿਲਗਾਮ ਵਿੱਚ ਆਪਣੇ ਭੰਡਾਰੇ ਲਗਾਉਣ ਲਈ ਸੇਵਾਦਾਰਾਂ ਨੂੰ ਭੇਜਣਾ ਸ਼ੁਰੂ ਕਰ ਦਿੱਤਾ ਹੈ। ਹਰ ਹਰ ਮਹਾਦੇਵ ਸੇਵਾ ਦਲ ਵੱਲੋਂ ਭੰਡਾਰੇ ਲਈ ਖਾਣ ਪੀਣ ਦੀਆਂ ਚੀਜ਼ਾਂ ਵੀ ਭੇਜੀਆਂ ਗਈਆਂ ਹਨ। ਸੇਵਾਦਾਰ ਅਮਿਤ ਅਬਰੋਲ, ਬੰਟੀ ਸ਼ਰਮਾ, ਮਨੀਸ਼ ਮਹਾਜਨ, ਸਨੀ ਛਾਬੜਾ, ਅਨਿਲ ਟੰਡਨ ਨੇ ਕਿਹਾ ਕਿ ਸ਼ਿਵ ਭਗਤਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਲਈ ਆਉਣਾ ਚਾਹੀਦਾ ਹੈ। ਭੰਡਾਰਾ 1 ਜੁਲਾਈ ਨੂੰ ਸ਼ੁਰੂ ਕੀਤਾ ਜਾਵੇਗਾ।
एक, दो, तीन, चार। ਭੋਲੇ ਤੇਰੀ ਜੈ ਜੈਕਾਰ। ਇੱਕ, ਦੋ, ਤਿੰਨ, ਚਾਰ। ਭੋਲੇ ਤੇਰੀ ਜੈ ਜੈ, ਤੇਰੀ ਜੈ ਜੈਕਾਰ। ਬਮ ਬਮ ਭੋਲੇ, ਬਮ ਬਮ ਭੋਲੇ। ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ। ਚਲੋ ਕਸ਼ਮੀਰ ਕੀ ਵਾਦੀ ਮੇਂ।
ਅੱਜ ਜੀ ਦੇਖੋ ਜੀ, ਜਿਹੜੀ ਇਹ ਸਾਰਿਆਂ ਨੂੰ ਸ਼ਿਵ ਭਗਤਾਂ ਨੂੰ ਪਤਾ ਕਿ ਜਿਹੜੀ ਹੁਣ ਇਸ ਟਾਈਮ ਅਮਰਨਾਥ ਯਾਤਰਾ ਦੀ ਤਿਆਰੀ ਚੱਲ ਰਹੀ ਹੈ, ਹੁੰਮ ਹੁਮਾ ਕੇ ਚੱਲ ਰਹੀ ਹੈ। ਉਹਦੇ ਉਪਲਕਸ਼ ਦੇ ਵਿੱਚ ਸਾਡੀ ਸੰਸਥਾ ਹਰ ਹਰ ਮਹਾਦੇਵ ਸੇਵਾ ਦਲ ਬੁਢਲਾਡਾ ਵੱਲੋਂ ਜਿਹੜਾ ਸ਼ਾਖਾ ਸਾਡੀ ਅੰਮ੍ਰਿਤਸਰ ਹੈ, ਅੱਜ ਉੱਥੇ ਭੋਲੇਨਾਥ ਦੇ ਉੱਥੇ ਜਿਹੜੀ ਰਾਸ਼ਨ ਸਮੱਗਰੀ ਭੇਜੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਸਾਰੇ ਅੰਮ੍ਰਿਤਸਰ ਦੀ ਬ੍ਰਾਂਚ ਦੇ ਸਾਰੇ ਸਦੱਸਿਆਂ ਦੇ ਨਾਲ ਅੱਜ ਅਸੀਂ ਟੋਟਲ ਜਿਹੜਾ 1-1.5 ਮਹੀਨੇ ਤੋਂ ਰਾਸ਼ਨ ਇਕੱਠਾ ਕੀਤਾ, ਅੱਜ ਅਸੀਂ ਗੱਡੀ ਲੋਡ ਕਰਕੇ ਬਾਲਟਾਲ ਲਈ ਰਵਾਨਗੀ ਕਰਨ ਲੱਗੇ ਨੇ। ਇਸ ਤੋਂ ਪਹਿਲੇ ਸਾਡੀਆਂ ਤਿਆਰ ਗੱਡੀਆਂ ਜਾ ਚੁੱਕੀਆਂ ਔਰ ਬਾਲਟਾਲ 'ਚ ਸਾਡਾ ਸ਼ੈੱਡ ਲੱਗ ਚੁੱਕਾ ਹੈ। ਸਾਡਾ ਗੁਫਾ ਦੇ ਉੱਪਰ ਪਹਿਲੀ ਸੀੜ੍ਹੀ ਤੇ ਸਾਡਾ ਲੰਗਰ ਲੱਗਦਾ।
ਜੋ ਅਸੀਂ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਆਏ, ਸਾਡੇ ਮਿੱਤ ਜੀ, ਸਾਡੇ ਮਨੀਸ਼ ਜੀ ਤੇ ਇਹਨਾਂ ਦੀ ਪਾਰਟੀ ਬੜੇ ਹੀ ਸਹਿਯੋਗ ਦਿੰਦੀ ਸੀ ਸਾਨੂੰ, ਜੋ ਕਿ ਅੱਜ ਇਹਨਾਂ ਨੇ ਸਾਰੇ ਅੰਮ੍ਰਿਤਸਰ ਚੋਂ ਰਿਫਾਈਂਡ ਜਾਂ ਹੋਰ ਰਾਸ਼ੀ ਆਪਣੀ ਇਕੱਠੀ ਕਰਕੇ ਜੀ ਬਾਲਟਾਲ ਵਾਸਤੇ ਭੇਜ ਰਹੇ ਨੇ।
ਲੰਗਰ 3 ਜੁਲਾਈ ਤੋਂ ਲੈ ਕੇ ਰਕਸ਼ਾ ਬੰਧਨ ਤੱਕ ਚੱਲੇਗਾ ਜੀ।
ਪ੍ਰਭੂ ਇੱਛਾ ਤੇ।
ਪ੍ਰਭੂ ਇੱਛਾ ਦਾ ਪ੍ਰਬੰਧ ਉੱਥੇ ਗਰਮ ਪਾਣੀ ਦਾ ਜੀ, ਕੰਬਲ ਦਾ, ਮੈਡੀਸਨ, ਹਰ ਆਪਣੇ ਯਾਤਰੀ ਦੇ ਖਾਣ ਦਾ ਪ੍ਰਬੰਧ, ਪੀਣ ਦਾ ਪ੍ਰਬੰਧ ਔਰ ਜਿੰਨਾ ਵੱਧ ਤੋਂ ਵੱਧ ਹੋ ਸਕੇ ਲੰਗਰ ਕੋਸ਼ਿਸ਼ ਕਰਦਾ ਕਿ ਹਰ ਯਾਤਰੀ ਨੂੰ ਅਸੀਂ ਆਪਣਾ ਹਰ ਚੀਜ਼ ਪ੍ਰੋਵਾਈਡ ਕਰੀਏ। ਬਾਕੀ ਸਾਰੇ ਆਓ, ਬਹੁਤ welcome ਹੈ। ਸੰਗਤਾਂ ਨੂੰ ਇਹ ਕਹਿਣਾ ਚਾਹਾਂਗੇ, ਪਹਿਲਾਂ ਹੁੰਮ ਹੁਮਾ ਕੇ ਪਹੁੰਚੋ ਉੱਥੇ, ਆਓ, ਆਪਣਾ ਸਹਿਯੋਗ ਦਿਓ ਉੱਥੇ।
ਮੈਂ ਭੋਲੇਨਾਥ ਅੱਗੇ ਇਹੋ ਹੀ ਬੇਨਤੀ ਕਰਨਾ ਇਹਨਾਂ ਸਾਰਿਆਂ ਨੌਜਵਾਨ ਭਰਾਵਾਂ ਨੂੰ ਭੋਲੇਨਾਥ ਆਪਣਾ ਆਸ਼ੀਰਵਾਦ ਦੇਵੇ, ਇਹ ਚੜ੍ਹਦੀ ਕਲਾ 'ਚ ਰਹਿਣ। ਇਸੇ ਤਰ੍ਹਾਂ ਹੀ ਭੋਲੇਨਾਥ ਦਾ ਨਾਂ ਔਰ ਕੀਰਤੀ ਪਰਮਾਤਮਾ ਇਹਨਾਂ ਨੂੰ ਇੰਨੀ ਕੁ ਦੇਵੇ ਕਿ ਇਹ ਇਸੇ ਤਰ੍ਹਾਂ ਜੋਸ਼ ਨਾਲ ਕੰਮ ਕਰਦੇ ਰਹਿਣ।
ਹਰ ਹਰ ਮਹਾਦੇਵ ਸੇਵਾ ਦਲ ਵੱਲੋਂ ਸ਼੍ਰੀ ਅਮਰਨਾਥ ਯਾਤਰਾ ਦੌਰਾਨ ਸ਼੍ਰੀ ਅਮਰਨਾਥ ਵਿਖੇ 27ਵਾਂ ਭੰਡਾਰਾ ਲਗਾਇਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੁਸਾਇਟੀ ਮੈਂਬਰਾਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਚੜ੍ਹ ਕੇ ਭੋਲੇ ਬਾਬਾ ਦੇ ਦਰਸ਼ਨ ਕਰਨ ਅਤੇ ਭੋਲੇ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰਨ। Amritsar fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।
ਪੰਜਾਬ ਸਰਕਾਰ ਦੇ ਪੰਜਾਬ ਅਨੁਸੂਚਿਤ ਜਾਤੀ ਭੂਮੀ ਵਿਕਾਸ ਅਤੇ ਵਿੱਤ ਦੇ ਡਾਇਰੈਕਟਰ ਵਜੋਂ ਨਿਯੁਕਤ ਹੋਣ ਤੇ ਰਵਿੰਦਰ ਹੰਸ ਧੰਨਵਾਦ ਪ੍ਰਗਟ ਕਰਨ ਲਈ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਪਹੁੰਚੇ। ਇਸ ਦੌਰਾਨ ਉਹਨਾਂ ਸੰਗਤਾਂ ਨੂੰ ਸੰਬੋਧਨ ਕੀਤਾ ਅਤੇ ਹਰ ਸਮੇਂ ਸੇਵਾ ਵਿੱਚ ਹਾਜ਼ਰ ਰਹਿਣ ਦਾ ਭਰੋਸਾ ਦਿੱਤਾ। ਇਸ ਦੌਰਾਨ ਉਹਨਾਂ ਨੂੰ ਮੰਦਿਰ ਕਮੇਟੀ ਦੇ ਮੈਂਬਰਾਂ ਮਹੰਤ ਰਮਨ ਕੁਮਾਰ, ਪੰਡਿਤ ਮਦਨ ਲਾਲ, ਕਮਲ ਸ਼ਰਮਾ, ਅਸ਼ਵਨੀ ਖੰਨਾ, ਡਾਕਟਰ ਕਿਸ਼ਨ ਸੋਨੀ, ਰੋਹਿਤ ਅਤੇ ਹੋਰ ਮੈਂਬਰਾਂ ਨੇ ਸਨਮਾਨਿਤ ਕੀਤਾ।
ਗੁਰੂਆਂ ਦੀ ਬਾਣੀ 'ਚ ਲਿਖਿਆ ਹੈ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਗਲੇ ਮਲੇ। ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਦੇ ਹੈ ਜੋ ਲੈ ਹੈ ਨਿਜ ਬਲ ਸੇ ਲੈ। ਤੋ ਇਹ ਬਾਣੀ ਦੇ ਵਿੱਚ ਐਸੀ ਗੱਲ ਲਿਖੀ ਹੈ, ਰਾਜ ਰਾਜ ਬਿਨਾ ਨਾ ਧਰਮ ਚਲੇ। ਧਰਮ ਨੂੰ ਸਾਈਡ ਕੀਤਾ ਹੈ। ਤੋ ਜਿਸ ਦਾ ਰਾਜ ਕਾਇਮ ਹੈ, ਉਹਦਾ ਧਰਮ ਵੀ ਕਾਇਮ ਹੈ।
ਪਿੰਡ ਡੱਲੇਕੇ ਵਿਖੇ ਬਲਾਕ ਚੋਗਾਵਾਂ ਵੱਲੋਂ ਇੱਕ ਤਰਫਾ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਉਣ ਦੇ ਵਿਰੋਧ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਜਨਰਲ ਸਕੱਤਰ ਹਰਚਰਨ ਸਿੰਘ ਦੀ ਅਗਵਾਈ ਹੇਠ ਕਿਸਾਨਾਂ ਨੇ ਬੀਡੀਓ ਦਫ਼ਤਰ ਚੋਗਾਵਾਂ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਰਣਜੀਤ ਸਿੰਘ, ਬਲਾਕ ਸਕੱਤਰ ਬਲਦੇਵ ਸਿੰਘ, ਨਿਰਮਲ ਸਿੰਘ, ਦਿਲਬਾਗ ਸਿੰਘ, ਸੁਖਦੇਵ ਸਿੰਘ ਕਲੇਰ ਵਨੀਏਕੇ ਨੇ ਕਿਹਾ ਕਿ ਪਿਛਲੀ 13 ਜੂਨ ਨੂੰ ਵੀ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਚੁੱਕੀ ਹੈ। ਇਸ ਮੌਕੇ ਕਿਸਾਨ ਆਗੂਆਂ ਨੇ ਬੀਡੀਓ ਚੋਗਾਵਾਂ ਨੂੰ ਪੰਚਾਇਤੀ ਬੋਲੀ ਰੱਦ ਕਰਵਾਉਣ ਲਈ ਮੰਗ ਪੱਤਰ ਵੀ ਦਿੱਤਾ। ਉਹਨਾਂ ਕਿਹਾ ਕਿ ਜੇਕਰ ਫਿਰ ਵੀ ਕੋਈ ਸੁਣਵਾਈ ਨਾ ਹੋਈ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਇਸ ਮੌਕੇ ਬੀਡੀਓ ਚੋਗਾਵਾਂ ਜਸਬੀਰ ਸਿੰਘ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਜੋ ਪੰਚਾਇਤੀ ਬੋਲੀ ਕਰਵਾਈ ਗਈ ਹੈ, ਉਹ ਕਾਨੂੰਨ ਮੁਤਾਬਕ ਕਰਵਾਈ ਗਈ ਹੈ।
ਬੋਲੀ ਪਹਿਲਾਂ ਅਸੀਂ ਦਿੱਤੀ ਆ, ਅਸੀਂ ਨਾਂ ਲਿਖਾਏ ਨੇ, ਪੈਸੇ ਜਮ੍ਹਾਂ ਕਰਵਾਏ ਸੈਕਟਰੀ ਦੇ ਕੋਲ 10-10 ਹਜ਼ਾਰ ਰੁਪਈਆ, ਠੀਕ ਹੈ ਜੀ। ਉਹ ਉਹਨਾਂ ਦੇ ਉੱਤੇ, ਉਸ ਚੀਜ਼ ਦੇ ਉੱਤੇ ਉਹ ਰਹੇ ਨਹੀਂ ਆ। ਅੱਜ ਉਹਨਾਂ ਨੇ ਫੇਰ ਸਾਨੂੰ ਇਧਰਲੇ ਪਾਸੇ ਧੱਕ ਕੇ ਆਏ ਨੂੰ ਬੀਡੀਓ ਵਾਲੇ ਪਾਸੇ, ਤੇ ਬੀਡੀਓ ਸਾਹਿਬ ਨੂੰ ਮਿਲੋ ਇਹ ਜਾ ਕੇ ਤੁਸੀਂ। ਬੀਡੀਓ ਸਾਹਿਬ ਨੂੰ ਮਿਲਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਉਧਰੋਂ ਬੋਲੀ ਕਰਵਾਤੀ ਹੈ ਸੈਕਟਰੀ ਸਾਹਿਬ ਨੇ। ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਆ, ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਚੀਜ਼।
ਕਿ ਪਿਛਲੇ 13 ਤਰੀਕ ਨੂੰ ਆਹ ਬੋਲੀ ਹੋਈ ਸੀ, ਉਸ ਬੋਲੀ ਬਾਰੇ ਅੱਜ ਦੁਬਾਰਾ ਬੋਲੀ ਕਰਾਉਣ ਨੂੰ ਬੀਡੀਓ ਨੇ ਆਰਡਰ ਕੀਤੇ ਆ ਤੇ ਇਸ ਵਾਸਤੇ ਤੁਸੀਂ ਸਾਡੇ ਨਾਲ ਚੱਲੋ। ਅਸੀਂ ਇੱਥੇ ਆ, ਮੈਂ ਇੱਥੇ ਆਇਆ ਵਾਂ। ਆਣ ਕੇ ਅਸੀਂ ਬੀਡੀਓ ਸਾਹਿਬ ਨਾਲ ਗੱਲ ਕੀਤੀ ਆ, ਫੋਨ ਦੇ ਉੱਤੇ ਰਿਕੁਐਸਟ ਕੀਤੀ ਆ ਕਿ ਬੀਡੀਓ ਸਾਹਿਬ, ਇਹ ਜਿਹੜੀ ਬੋਲੀ 13 ਤਰੀਕ ਨੂੰ ਹੋ ਚੁੱਕੀ ਆ, ਉਹ ਬੋਲੀ ਲਾਗੂ ਕਿਉਂ ਨਹੀਂ? ਜੇ ਉਹ ਲਾਗੂ ਨਹੀਂ ਤੇ ਅੱਜ ਵਾਲੀ ਵੀ ਕੈਂਸਲ ਕਰੋ, ਤਾਂ ਕਿ ਦੁਬਾਰਾ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਔਰ ਡੀਡੀਪੀਓ ਦੀ ਹਾਜ਼ਰੀ ਦੇ ਵਿੱਚ ਇਹ ਬੋਲੀ ਹੋਵੇ।
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅੱਜ ਗ੍ਰਾਮ ਪੰਚਾਇਤ ਡੱਲੇਕੇ ਦੀ ਬੋਲੀ ਸੀ ਅਤੇ ਇਹ ਬੋਲੀ ਜਿਹੜੀ ਹੈ ਨਿਯਮਾਂ ਦੇ ਤਹਿਤ ਕੀਤੀ ਗਈ ਆ। ਇਸ ਸੰਬੰਧੀ ਪੂਰਾ ਮਤਲਬ ਕਿ ਪੁਲਿਸ ਪ੍ਰੋਟੈਕਸ਼ਨ ਵੀ ਅਸੀਂ ਲੈ ਕੇ ਦਿੱਤੀ ਸੀ, ਕਿਉਂਕਿ ਪਹਿਲੇ ਬੋਲੀ ਹੋਈ ਸੀ, ਉਸ ਦਿਨ ਲੜਾਈ ਝਗੜਾ ਉੱਥੇ ਹੋ ਗਿਆ ਸੀ ਅਤੇ ਪੰਚਾਇਤ ਸਾਨੂੰ ਫਿਰ ਪੰਚਾਇਤ ਵੱਲੋਂ ਲਿਖ ਕੇ ਆਇਆ ਸੀ ਕਿ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਅਤੇ ਉਹ ਅਸੀਂ ਦਿੱਤੀ ਸੀ ਅਤੇ ਅੱਜ ਬੋਲੀ ਜਿਹੜੀ ਨਿਯਮਾਂ ਦੇ ਤਹਿਤ ਕਰਵਾਈ ਗਈ ਆ। ਇੱਦਾਂ ਦੀ ਕੋਈ ਗੱਲ ਨਹੀਂ ਕਿ ਇਹਨਾਂ ਦਾ ਮੈਨੂੰ ਫੋਨ ਆਇਆ ਸੀ 10 ਕੁ ਵਜੇ ਦੇ ਕਰੀਬ ਅਤੇ ਮੈਂ ਇਹਨਾਂ ਨੂੰ ਖੁਦ ਦੱਸਿਆ, ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਵੀ ਅੱਜ ਉੱਥੇ ਬੋਲੀ ਹੋ ਰਹੀ ਹੈ, ਤੁਸੀਂ ਟਾਈਮਲੀ ਪਹੁੰਚ ਜਾਓ। ਜੇ ਤੁਸੀਂ ਲੈਣਾ ਚਾਹੁੰਦੇ ਹੋ ਪੈਲੀ ਠੇਕੇ 'ਤੇ, ਤਾਂ ਤੁਸੀਂ ਟਾਈਮਲੀ ਪਹੁੰਚ ਕੇ ਉੱਥੇ ਬੋਲੀ ਦਿਓ। ਬਟ ਇਹਨਾਂ ਨੇ ਇੱਦਾਂ ਹੀ ਟਾਈਮ ਖਰਾਬ ਕੀਤਾ ਇੱਧਰ ਉੱਧਰ। ਦਫ਼ਤਰ 'ਚ ਆਉਣ ਦਾ ਬਣਦਾ ਹੀ ਨਹੀਂ ਸੀ, ਜਦੋਂ ਮੁਸ਼ਤੀ ਮੁਨਾਦੀ ਹੋਈ ਹੋਈ ਆ, ਇਹਨਾਂ ਨੂੰ ਉੱਥੇ ਰਹਿ ਕੇ ਬੋਲੀ ਦੇਣੀ ਚਾਹੀਦੀ ਸੀ।
ਥਾਣਾ ਮਹਿਤਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਜਿਗਾਨਾ ਪਿਸਟਲ ਸਮੇਤ ਮੈਗਜ਼ੀਨ ਅਤੇ ਚਾਰ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਥਾਣਾ ਝੰਡੇਰ ਪੁਲਿਸ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਧੋਖਾਧੜੀ ਦੇ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। National Human Rights Welfare Association ਦੀ ਬੈਠਕ ਰਾਸ਼ਟਰੀ ਪ੍ਰਧਾਨ ਰਾਜਕੁਮਾਰ ਖੋਸਲਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵਿਕਰਮਜੀਤ ਵਿਗ ਨੂੰ ਪੰਜਾਬ ਦਾ ਚੇਅਰਮੈਨ ਅਤੇ ਰਾਸ਼ਟਰੀ ਬੈਡਮਿੰਟਨ ਖਿਡਾਰੀ ਰਾਹੁਲ ਸੋਨੀ ਨੂੰ ਐਸੋਸੀਏਸ਼ਨ ਪੰਜਾਬ ਦਾ ਸਕੱਤਰ ਅਤੇ ਮੀਡੀਆ ਇੰਚਾਰਜ ਨਿਯੁਕਤ ਕੀਤਾ ਗਿਆ। ਐਸੋਸੀਏਸ਼ਨ ਦੇ ਰਾਸ਼ਟਰੀ ਚੇਅਰਮੈਨ ਰਾਜਕੁਮਾਰ ਖੋਸਲਾ ਅਤੇ ਪੰਜਾਬ ਦੇ ਮੁਖੀ ਸਾਕਰਦੀਪ ਸਿੰਘ ਧੁੰਨਾ ਨੇ ਵਿਕਰਮਜੀਤ ਵਿਗ ਅਤੇ ਰਾਹੁਲ ਸੋਨੀ ਨੂੰ ਸਿਰੋਪਾਉ ਅਤੇ ਹਾਰ ਭੇਂਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਰਾਸ਼ਟਰੀ ਪ੍ਰਧਾਨ ਮਹਿਲਾ ਸੁਰਭੀ ਵਰਮਾ, ਰਾਸ਼ਟਰੀ ਸਕੱਤਰ ਪੱਛਮੀ ਕਿਰਪਾਲ ਸਿੰਘ ਚਾਹਲ, ਸੀਨੀਅਰ ਪੱਤਰਕਾਰ ਕੁਮਾਰ ਸੋਨੀ, ਵੇਦ ਪ੍ਰਕਾਸ਼, ਹਰਸ਼ ਮਹਿਰਾ ਸਮੇਤ ਵੱਡੀ ਗਿਣਤੀ ਵਿੱਚ ਵਰਕਰ ਮੌਜੂਦ ਸਨ।
ਅੱਜ ਅਸੀਂ ਆਪਣੇ ਭਰਾ ਵਿਕਰਮਜੀਤ ਸਿੰਘ ਹੋਣਾਂ ਨੂੰ ਨੈਸ਼ਨਲ ਚੇਅਰਮੈਨ ਪੰਜਾਬ ਲਗਾਇਆ ਔਰ ਸਾਨੂੰ ਬਹੁਤ ਪ੍ਰਾਊਡ ਆਪਣੇ ਭਰਾ ਉੱਤੇ ਕਿ ਮਨ ਤਨ ਤੇ ਤਨਦੇਹੀ ਨਾਲ ਇਸ ਹਿਊਮਨ ਰਾਈਟ ਦੀ ਸੇਵਾ ਕਰੇਗਾ ਔਰ ਪਹਿਲਾਂ ਵੀ ਕਰਦਾ ਆਇਆ ਸੀਗਾ ਤੇ ਅਗਾਂਹ ਵੀ ਕਰਨਗੇ।
ਮੈਂ ਸਾਰੀ ਕੋਰ ਕਮੇਟੀ ਤੇ ਨੈਸ਼ਨਲ ਹਿਊਮਨ ਰਾਈਟਸ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਵੀ ਇਹਨਾਂ ਮੈਨੂੰ ਅਹੁਦੇਦਾਰੀ ਦਿੱਤੀ ਆ, ਮੈਂ ਉਹਦਾ ਪੂਰਾ ਇਮਾਨਦਾਰੀ ਨਾਲ ਕੰਮ ਕਰਾਂਗਾ।
ਧੰਨ ਧੰਨ ਬਾਬਾ ਲਖਦਾਤਾ ਲਾਲਾਂ ਵਾਲਾ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਗੈਰੀ ਮੰਡੀ ਵਿਖੇ ਮੁੱਖ ਸੇਵਾਦਾਰ ਬਾਬਾ ਤਰਸੇਮ ਸਿੰਘ ਦੀ ਅਗਵਾਈ ਹੇਠ ਧੂਮਧਾਮ ਨਾਲ ਮਨਾਇਆ ਗਿਆ। ਇਸ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਜੰਡਿਆਲਾ ਗੁਰੂ ਦੇ ਕਾਂਗਰਸੀ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਾਬਕਾ member Satnam Singh, vice chairman Lakhwinder Singh Lakha, ਸਾਬਕਾ ਮੈਂਬਰ ਰਾਜ ਕਰਮ ਸਿੰਘ ਸਮੇਤ ਪਿੰਡ ਵਾਸੀ ਮੌਜੂਦ ਸਨ।
ਮੁੜ ਕੇ ਜੋ ਉਹਦੀ ਉਹਨਾਂ ਦੀ ਸੇਵਾ ਚੁੱਕੀ, ਗੁਰੂ ਨਾਨਕ ਹਸਪਤਾਲ ਨੇ ਕਿਹਾ ਸਾਡੀ ਸੇਵਾ ਕਰ, ਜੇ ਸੇਵਾ ਕਰੇਗਾ ਤਾਂ ਅਸੀਂ ਤੈਨੂੰ ਆਪੇ ਠੀਕ ਕਰ ਦਾਂਗੇ। ਬਿਲਕੁਲ ਮੈਂ ਮੰਜੇ ਤੇ ਪਿਆ ਨਹੀਂ, 5-6 ਨੂੰ ਜਾ ਕੇ ਫੁਲਕਾ ਮੰਗਿਆ। ਮੁੜ ਕੇ ਬਾਅਦ 'ਚ ਫਿਰ ਆਣ ਕੇ ਸੇਵਾ ਚੁੱਕ ਲਈ, ਉਦੋਂ ਮੈਂ ਬਿਲਕੁਲ ਠੀਕ ਹੈ। ਮੈਂ ਸੇਵਾ ਪੂਰੀ ਉਹਨਾਂ ਦੀ ਕਰਨਾ। ਮੇਲਾ 50ਵਾਂ ਮੇਲਾ ਹੋਣਾ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਯੋਗ ਗੁਰੂ ਐਡਵੋਕੇਟ ਸ਼੍ਰੀ ਬਾਲ ਕਿਸ਼ਨ ਨਾਲ ਯੋਗ ਦਿਵਸ ਦੇ ਸੰਬੰਧ ਵਿੱਚ ਇੱਕ ਵਿਸ਼ੇਸ਼ ਮੁਲਾਕਾਤ ਕੀਤੀ ਅਤੇ ਯੋਗ ਦੇ ਫਾਇਦਿਆਂ ਬਾਰੇ ਕਈ ਵਿਚਾਰ ਸਾਂਝੇ ਕੀਤੇ। ਥਾਣਾ ਡੀ ਡਿਵੀਜ਼ਨ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਗੋਲਬਾਗ ਲੱਕੜ ਮੰਡੀ ਆਰਮੀ ਪੈਨਸ਼ਨ ਦਫ਼ਤਰ ਦੇ ਬਾਹਰ ਮਿਲੀ ਹੈ, ਜਿਸ ਦੀ ਉਮਰ ਕਰੀਬ 30 ਤੋਂ 35 ਸਾਲ, ਕੱਦ ਕਰੀਬ 5 ਫੁੱਟ 7 ਇੰਚ ਹੈ। ਇਸ ਨੂੰ ਸ਼ਨਾਖਤ ਵਾਸਤੇ ਸਿਵਲ ਹਸਪਤਾਲ ਅੰਮ੍ਰਿਤਸਰ ਮੋਰਚਰੀ ਵਿੱਚ 72 ਘੰਟੇ ਲਈ ਰੱਖਿਆ ਗਿਆ ਹੈ। ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਡੀ ਡਿਵੀਜ਼ਨ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਤਰਨਤਾਰਨ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼। ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਦੇ ਪਿੰਡ ਅੱਪਰ ਦਹਿਲਾ ਦੇ ਗੁਰਦੁਆਰਾ ਸਾਹਿਬ ਵਿਖੇ ਕਰਵਾਏ ਸਮਾਗਮ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਸ਼ਿਰਕਤ। ਪੰਜਾਬ ਸਰਕਾਰ ਨੇ ਹਾਊਸ ਤੇ ਪ੍ਰਾਪਰਟੀ ਟੈਕਸ ਨਾਲ ਜੁੜੀ ਵਨ ਟਾਈਮ ਸੈਟਲਮੈਂਟ ਸਕੀਮ ਦੀ ਸਮਾਂ ਸੀਮਾ 'ਚ ਕੀਤਾ ਵਾਧਾ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।